ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ LAADLIYAN ਸੀਰੀਅਲ ਬਾਰੇ, ਕਿਵੇਂ ਖੁੱਲ੍ਹੀ ਪਾਖੰਡੀ ਬਾਬੇ ਦੀ ਪੋਲ ਤੇ ਕਿਵੇਂ ਬਣੀ ਉਸ ਦੀ ਰੇਲ, ਆਪਾਂ ਇਸ ਬਾਰੇ ਗੱਲ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਜਦੋਂ ਮੰਨੂ ਦੇ ਨਾਨਾ ਨਾਨੀ ਬਾਬੇ ਕੋਲ ਆਉਂਦੇ ਆ ਤਾਂ ਬਾਬਾ ਉਹਨਾਂ ਨੂੰ ਪੁੱਛਦਾ ਕਿ ਆਓ, ਤੁਸੀਂ ਕਿਸ ਲਈ ਆਏ ਹੋ ਸਾਡੇ ਕੋਲ, ਤੁਸੀਂ ਪਹਿਲੀ ਵਾਰ ਆਏ ਲੱਗਦੇ ਹੋ। ਅਤੇ ਉਹ ਕਹਿੰਦੇ, ਹਾਂਜੀ ਬਾਬਾ ਜੀ, ਅਸੀਂ ਪਹਿਲੀ ਵਾਰ ਹੀ ਆਏ ਹਾਂ। ਅਤੇ ਉਹ ਬਾਬਾ ਪੁੱਛਦਾ ਕਿ ਤੁਸੀਂ ਕਿਸ ਲਈ ਮੇਰੇ ਕੋਲ ਆਏ ਹੋ ਅਤੇ ਤੁਸੀਂ ਆਪਣੀ ਪ੍ਰੋਬਲਮ ਦੱਸੋ। ਅਤੇ ਮੰਨੂ ਦੇ ਨਾਨਾ ਨਾਨੀ ਬੋਲਦੇ ਆ ਕਿ ਤੁਸੀਂ ਤਾਂ ਜਾਨੀ ਜਾਨ ਹੋ ਬਾਬਾ ਜੀ, ਤੁਸੀਂ ਤਾਂ ਸਭ ਕੁਛ ਜਾਣਦੇ ਹੀ ਹੋ, ਤੁਸੀਂ ਆਪਣੀ ਸ਼ਕਤੀ ਨਾਲ ਬੁੱਝੋ ਕਿ ਅਸੀਂ ਤੁਹਾਡੇ ਕੋਲ ਕਿਉਂ ਆਏ ਹੋ। ਬਾਬਾ ਪਹਿਲਾਂ ਤਾਂ ਬਹੁਤ ਪਖੰਡ ਕਰਦਾ ਆ ਅਤੇ ਬਹੁਤ ਗੱਲਾਂ ਬਾਤਾਂ ਮਾਰਦਾ, ਪਰ ਬਾਬੇ ਨੂੰ ਕੁਛ ਵੀ ਪਤਾ ਨਹੀਂ ਲੱਗਦਾ ਕਿ ਉਹ ਕਿਉਂ ਮੇਰੇ ਕੋਲ ਆਏ ਹੋ। ਅਤੇ ਫਿਰ ਨਾਨਾ ਨਾਨੀ ਉਸਨੂੰ ਹਿੰਟ ਦਿੰਦੇ ਆ ਕਿ ਅਸੀਂ ਆਪਣੀਆਂ ਦੋ ਧੀਆਂ ਕਰਕੇ ਆਏ ਹਾਂ, ਜਿਨ੍ਹਾਂ ਵਿੱਚੋਂ ਇੱਕ ਧੀ ਸਾਡੀ ਬਹੁਤ ਦੁਖੀ ਆ, ਅਸੀਂ ਉਸ ਲਈ ਤੁਹਾਡੇ ਕੋਲ ਆਏ ਹਾਂ। ਅਤੇ ਬਾਬਾ ਕਹਿੰਦਾ, ਹਾਂ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਤੁਸੀਂ ਆਪਣੀ ਧੀ ਕਰਕੇ ਸਾਡੇ ਕੋਲ ਆਏ ਹੋ। ਅਤੇ ਬਾਬਾ ਉਹਨਾਂ ਨੂੰ ਥੋੜ੍ਹਾ ਝੂਠ ਵੀ ਬੋਲਦਾ ਏ ਉੱਥੇ, ਪਰ ਬਾਬਾ ਫਿਰ ਨਹੀਂ ਕੁਛ ਦੱਸ ਪਾਉਂਦਾ ਅਤੇ ਉਹਨਾਂ ਨੂੰ ਨਾਨਾ ਨਾਨੀ ਦੇ ਮੂੰਹ 'ਚੋਂ ਕਢਾਉਣਾ ਚਾਹੁੰਦਾ ਹੈ ਕਿ ਤੁਸੀਂ ਮੇਰੇ ਕੋਲ ਕਿਸ ਲਈ ਆਏ ਹੋ। ਅਤੇ ਉਹ ਇੱਕ ਦੂਜੇ ਨੂੰ ਬੁਝਾਰਤਾਂ ਪਾਉਂਦੇ ਰਹਿੰਦੇ ਆ, ਪਰ ਮੰਨੂ ਦੇ ਨਾਨਾ ਨਾਨੀ ਉਸਨੂੰ ਕੁਛ ਨਹੀਂ ਦੱਸਦੇ। ਫਿਰ ਲਾਸਟ ਵਿੱਚ ਮੰਨੂ ਦੇ ਨਾਨਾ ਨਾਨੀ ਉਸਨੂੰ ਦੱਸ ਹੀ ਦਿੰਦੇ ਆ ਕਿ ਅਸੀਂ ਆਪਣੀ ਧੀ ਰੋਜੀ ਕਰਕੇ ਆਏ ਹਾਂ, ਜਿਨ੍ਹਾਂ ਦੇ ਘਰ ਤੁਸੀਂ ਵੀ ਜਾਂਦੇ ਹੋ। ਅਤੇ ਆਹ ਸਭ ਕੁਝ ਸੁਣ ਕੇ ਬਾਬਾ ਹੈਰਾਨ ਹੋ ਜਾਂਦਾ ਆ ਅਤੇ ਉਹ ਕਹਿੰਦਾ ਆ, ਹਾਂ, ਮੈਂ ਉਹਨਾਂ ਦੇ ਘਰੇ ਜਾਂਦਾ ਆ, ਉਹ ਮੇਰੇ ਭਗਤ ਆ। ਅਤੇ ਉਸਦੇ ਨਾਨਾ ਨਾਨੀ ਕਹਿੰਦੇ, ਫਿਰ ਤੁਸੀਂ ਕਿਉਂ ਪਖੰਡ ਕਰਦੇ ਹੋ, ਕਿਉਂ ਉਹਨਾਂ ਦੀ ਸਾਡੇ ਘਰ ਦੇ ਵਿੱਚ ਤੁਸੀਂ ਅੱਗ ਲਾਉਂਦੇ ਹੋ? ਅਤੇ ਆਹ ਸਭ ਕੁਝ ਸੁਣ ਕੇ ਬਾਬਾ ਚੁੱਪ ਹੋ ਜਾਂਦਾ ਅਤੇ ਪਿੰਡ ਵਾਲੇ ਵੀ ਬਾਬੇ 'ਤੇ ਬਹੁਤ ਗੁੱਸਾ ਹੁੰਦੇ ਆ ਅਤੇ ਬਾਬੇ ਦੀ ਬਹੁਤ ਰੇਲ ਬਣਾਉਂਦੇ ਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰਿਓ ਜੀ। ਧੰਨਵਾਦ।